ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਡਰੱਗ ਕੇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਇੱਕ ਵਾਰ ਫੇਰ ਸਿੱਟ ਦੇ ਅੱਗੇ ਪੇਸ਼ ਹੋਇਆ ਤੇ ਇਸ ਵਾਰ ਸਿੱਟ ਜਿਹੜੀ ਹੈ ਉਹ ਐਚ ਐਸ ਭੁੱਲਰ ਹੋਰਾਂ ਦੀ ਅਗਵਾਈ ਦੇ ਵਿੱਚ ਗਠਿਤ ਕੀਤੀ ਗਈ ਹੈ, ਜਿਹਦੇ ਵਿੱਚ ਐਸਐਸਪੀ ਵਰੁਣ ਸ਼ਰਮਾ ਤੇ ਧੂਰੀ ਦੇ ਐਸਐਸਪੀ ਸਮੇਤ ਤਿੰਨ ਹੋਰ ਵੱਡੇ ਅਧਿਕਾਰੀ ਵੀ ਸ਼ਾਮਲ ਕੀਤੇ ਗਏ ਹੈ ਤੇ ਇਸ ਵਾਰ ਉਹਨਾਂ ਨੂੰ ਚੌਥੀ ਵਾਰ ਸਮਨਿੰਗ ਕੀਤੀ ਗਈ ਸੀ। ਕਿਹਾ ਜਾ ਰਿਹਾ ਕਿ ਜਦੋਂ ਵੀ ਬਿਕਰਮ ਮਜੀਠੀਆ ਸਿੱਟ ਦੇ ਅੱਗੇ ਪੇਸ਼ ਹੋਣ ਲਈ ਆਉਂਦੇ ਆ ਤਾਂ ਹਰ ਵਾਰ ਇੱਕੋ ਖਦਸ਼ਾ ਹੁੰਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਇਸ ਵਾਰ ਬਿਕਰਮ ਸਿੰਘ ਮਜੀਠੀਆ ਨੇ ਖੁਦ ਅਜਿਹਾ ਖਦਸ਼ਾ ਜ਼ਾਹਰ ਕੀਤਾ ਹੈ ਕਿ ਜੇ ਉਹ ਬਾਹਰ ਆਏ ਤਾਂ ਵੱਡੇ ਖੁਲਾਸੇ ਕਰਨਗੇ। ਉਸ ਤੋਂ ਪਹਿਲਾਂ ਸਿੱਟ ਕੋਲ ਪੇਸ਼ ਹੋਣ ਤੋਂ ਪਹਿਲਾਂ ਉਹਨਾਂ ਨੇ ਗੱਲ ਕੀਤੀ ਹੈ ਕਿ ਵਾਰ-ਵਾਰ ਜਿਹੜੀਆਂ ਸਿੱਟਾਂ ਗਠਿਤ ਕੀਤੀਆਂ ਗਈਆਂ ਉਹ ਸੁਪਰੀਮ ਕੋਰਟ ਦੀ ਰੂਲਿੰਗ ਦੀ ਵੀ ਉਲੰਘਣਾ ਕਰ ਰਹੀਆਂ, ਕਿਉਂਕਿ ਸੁਪਰੀਮ ਕੋਰਟ ਤੋਂ ਡਰੱਗ ਕੇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਰਾਹਤ ਮਿਲ ਚੁੱਕੀ ਹੈ, ਰਾਹਤ ਦਿੱਤੀ ਹੈ। ਤਾਂ ਆਖਰ ਸਿੱਟਾਂ ਕਿਸ ਮਕਸਦ ਦੇ ਨਾਲ ਤੇ ਉਹਨਾਂ ਨੂੰ ਬੁਲਾ ਰਹੀਆਂ ਨੇ, ਕਿ ਇਹਨਾਂ ਦੇ ਪਿੱਛੇ ਸਰਕਾਰ ਹੈ? ਤਾਂ ਸਿੱਧੇ ਤੌਰ ਤੇ ਵੱਡੇ ਦੋਸ਼ ਵੀ ਬਿਕਰਮ ਮਜੀਠੀਆ ਲਗਾਉਂਦੇ ਨਜ਼ਰ ਆਉਂਦੇ ਆ ਕਿ ਕਿਤੇ ਨਾ ਕਿਤੇ ਪੋਲੀਟੀਕਲ ਵੰਡੇਟਾ ਹੁੰਦਾ ਹੈ ਕਿ ਸਿੱਟਾਂ ਬੁਲਾ ਤਾਂ ਲੈਂਦੀਆਂ ਨੇ, ਸਿੱਟਾਂ ਸਿੱਟਾ ਕੁਝ ਵੀ ਨਹੀਂ ਕੱਢਦੀਆਂ।
ਘਬਰਾਹਟ ਨੇ bhagwantmann ਨੂੰ। ਮੈਨੂੰ ਲੱਗਦਾ ਕੇਜਰੀਵਾਲ ਨੂੰ ਅਠਾਰਾਂ ਨੂੰ ਸੱਦਿਆ, ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ। ਫਰਕ ਇੰਨਾ ਕਿ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਵਿਪਾਸਨਾ ਤੇ ਬੈਠਣ ਲੱਗਿਆ। ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦੀ। ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਨਾ ਤਾਂ ਉਹਨੂੰ ਝੰਡਾ ਲਹਿਰਾਉਣਾ ਚਾਹੀਦਾ, ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸਤਾ ਤੇ ਉਹਦੀ ਮੈਂਬਰਸ਼ਿਪ ਡਿਸਕੁਆਲੀਫਾਈ ਹੋਣੀ ਚਾਹੀਦੀ, ਕਿਉਂਕਿ ਲਾਅ is above ਆਲ। ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ, ਮੈਂ ਤੁਹਾਨੂੰ ਦੱਸਦਾ। ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ। ਝੰਡਾ ਉਹ ਵੀ ਨਾ ਲਹਿਰਾਵੇ, ਕਿਉਂਕਿ ਇਹੋ ਜਿਹੇ ਬੰਦੇ ਝੰਡਾ ਲਹਿਰਾਉਣ ਦੇ ਹੱਕਦਾਰ ਨਹੀਂ ਹੈ।
ਕੀ ਛੱਬੀ ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਜੀ, ਝੰਡਾ ਲਹਿਰਾਉਣ ਤੋਂ ਪਹਿਲਾਂ?
ਕਿਉਂ ਨਹੀਂ ਆ ਸਕਦੀ? ਜੇ ਦਾਸ ਨਾ ਅੰਦਰ ਗਿਆ ਤੇ ਆ ਸਕਦੀ।
ਤਾਂ ਵੱਡੇ ਖੁਲਾਸੇ ਕਰਦੇ ਨਜ਼ਰ ਆਏ ਕਿ ਜਦੋਂ ਸਾਨੂੰ ਸਮਨਿੰਗ ਕੀਤੀ ਜਾਂਦੀ ਹੈ ਤਾਂ ਉਦੋਂ ਅਸੀਂ ਪੇਸ਼ ਤਾਂ ਹੁੰਦੇ ਹਾਂ, ਪਰ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਮਨਿੰਗ ਤੋਂ ਬਾਅਦ ਗਾਇਬ ਕਿਉਂ ਹੋ ਜਾਂਦੇ ਆ? ਤਾਂ ਬਹੁਤ ਵੱਡੇ ਜਿਹੜਾ ਜ਼ਿਕਰ ਕਰ ਲਈਏ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ, ਤਾਂ ਇਸ ਗੱਲ ਦਾ ਉਹ ਜ਼ਿਕਰ ਕਰਦੇ ਨਜ਼ਰ ਆਉਂਦੇ ਆ ਕਿ ਜਦੋਂ ਸਮਨਿੰਗ ਹੁੰਦੀ ਹੈ ਤਾਂ ਅਰਵਿੰਦ ਕੇਜਰੀਵਾਲ ਹਮੇਸ਼ਾ ਹੀ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਜਦੋਂ ਈਡੀ ਵੱਲੋਂ ਉਹਨਾਂ ਨੂੰ ਸਮਨਿੰਗ ਕੀਤੀ ਜਾਂਦੀ ਹੈ ਤਾਂ ਉਹ ਸਮਨਾਂ ਨੂੰ ਗੈਰ ਕਾਨੂੰਨੀ ਸੰਮਣ ਕਰਾਰ ਦਿੰਦੇ ਆ। ਤਾਂ ਜਦੋਂ ਬਿਕਰਮ ਮਜੀਠੀਆ ਨੂੰ ਸਮਨਿੰਗ ਕੀਤੀ ਜਾਂਦੀ ਹੈ ਜਾਂ ਹੋਰ ਜਿਹੜੇ ਵੱਡੇ ਪੰਜਾਬ ਦੇ ਸਿਆਸਤਦਾਨ ਨੇ, ਉਹਨਾਂ ਨੂੰ ਸਰਕਾਰ ਜਿਹੜੀ ਜਿਹੜੀ ਸਿੱਟਾਂ ਬਣਾ ਕੇ ਬੁਲਾਉਣ ਦਾ ਕੰਮ ਕਰ ਰਹੀ ਹੈ, ਉਹਦੇ ਪਿੱਛੇ ਕਿਤੇ ਨਾ ਕਿਤੇ ਬਦਲਾਖੋਰੀ ਹੋ ਸਕਦੀ ਹੈ ਕਿ ਅਜੇ ਤਾਂ ਵੀਡੀਓਜ਼ ਜਿਹੜੀਆਂ ਉਹਨਾਂ ਦੇ ਕੋਲੇ ਬਹੁਤ ਮੰਤਰੀਆਂ ਦੀਆਂ ਪਈਆਂ ਨੇ। ਜਿਵੇਂ ਮੀਤ ਹੇਅਰ ਦਾ ਜ਼ਿਕਰ ਕਰ ਲਈਏ ਤਾਂ ਮੀਤ ਹੇਅਰ ਨੂੰ ਅਯੋਗ ਕਰਾਰ ਦਿੱਤਾ ਗਿਆ ਸੀ ਇੱਕ ਪਰਿਵਾਰਕ ਮਾਮਲੇ ਦੇ ਵਿੱਚ ਸੁਨਾਮ ਦੀ ਅਦਾਲਤ ਨੇ, ਤਾਂ ਉਹਨਾਂ ਦੇ ਅਯੋਗ ਹੋਣ ਤੋਂ ਕਾਰਨ ਉਹਨਾਂ ਦੇ ਅਯੋਗ ਹੋਣ ਦੇ ਕਾਰਨ ਬਿਕਰਮ ਮਜੀਠੀਆ ਅਕਸਰ ਸਵਾਲ ਖੜੇ ਕਰਦੇ ਆ ਕਿ ਜਿਸ ਤਰ੍ਹਾਂ ਜਿਹੜੇ ਹੋਰ ਬਹੁਤ ਸਾਰੇ ਇਹਨਾਂ ਦੇ ਮੰਤਰੀ ਸੀ, ਚਾਹੇ ਉਹ ਕਿਸੇ ਵੀਡੀਓ ਲੀਕ ਮਾਮਲੇ ਦੇ ਵਿੱਚ ਫਸੇ ਜਾਂ ਹੋਰ ਬਹੁਤ ਸਾਰੇ ਖੁਲਾਸੇ ਉਹਨਾਂ ਦੇ ਜਿਨਸੀ ਸ਼ੋਸ਼ਣ ਮਾਮਲਿਆਂ ਦੇ ਵਿੱਚ ਹੋਏ, ਤਾਂ ਕਿਤੇ ਨਾ ਕਿਤੇ ਉਹ ਆਪਣੇ ਮੰਤਰੀਆਂ ਦੇ ਪ੍ਰਤੀ ਜਿਸ ਤਰ੍ਹਾਂ ਇੱਕ ਰਹਿਮ ਵਾਲਾ ਪੱਖ ਰੱਖਦੇ ਆ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਰਕਾਰ ਦਾ ਨਜ਼ਰੀਆ ਵੀ ਸਪਸ਼ਟ ਹੁੰਦਾ ਦਿਖਾਈ ਦਿੰਦਾ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਛੱਬੀ ਜਨਵਰੀ ਤੋਂ ਪਹਿਲਾਂ ਇੱਕ ਹੋਰ ਵੀਡੀਓ ਜਿਹੜੀ ਬਿਕਰਮ ਮਜੀਠੀਆ ਖੁਦ ਜਾਰੀ ਕਰਨਗੇ। ਜੇ ਉਹ ਮੰਤਰੀ ਦੀ ਹਰਕਤ ਵੇਖ ਲਈ ਜਾਵੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਇਸ਼ਾਰਾ ਕਟਾਰੂ ਚੱਕ ਦੇ ਮਾਮਲੇ ਦੇ ਵਿੱਚ ਹੁੰਦਾ ਹੈ ਕਿ ਕਿਸ ਤਰ੍ਹਾਂ ਕਟਾਰੂ ਚੱਕ ਦੇ ਮਾਮਲੇ ਦੇ ਵਿੱਚ ਸਿੱਟ ਬਣਾ ਕੇ ਮਾਮਲੇ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਸੀ, ਤੇ ਹੁਣ ਜਿਹੜੇ ਮੰਤਰੀ ਦੀ ਵੀਡੀਓ ਜਾਰੀ ਕੀਤੀ ਜਾਏਗੀ ਉਸ ਦੇ ਵਿੱਚ ਵੀ ਖੁਦ ਹੀ ਮੰਤਰੀ ਨੂੰ ਚਾਹੀਦਾ ਤੇ ਮੁੱਖ ਮੰਤਰੀ ਵੀ ਜਾਣਦੇ ਆ ਕਿ ਕਿਸ ਵਿਧਾਇਕ ਦੀ ਉਹ ਵੀਡੀਓ ਹੈ, ਤੇ ਜੇ ਉਹ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਖੁਦ ਹੀ ਛੱਬੀ ਜਨਵਰੀ ਤੋਂ ਪਹਿਲਾਂ ਵਿਧਾਇਕ ਨੂੰ ਹਟਾਉਣ ਦਾ ਕੰਮ ਜਿਹੜਾ ਹੈ ਸਰਕਾਰ ਨੂੰ ਕਰਨਾ ਚਾਹੀਦਾ ਹੈ। ਤੇ ਵੇਖਣਾ ਹੋਏਗਾ ਕਿ ਅੱਜ ਜਿਹੜੀ ਨਵੀਂ ਸਿੱਟ ਐਚ ਐਸ ਭੁੱਲਰ ਹੋਰਾਂ ਦੀ ਅਗਵਾਈ ਦੇ ਵਿੱਚ ਬਣੀ ਹੈ ਤੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਸਵਾਲ ਜਵਾਬ ਬਿਕਰਮ ਮਜੀਠੀਆ ਤੋਂ ਹੁੰਦੇ ਆ। ਉਸ ਸਵਾਲ ਤੇ ਜਵਾਬ ਦੇ ਵਿੱਚ ਕਿਹਾ ਜਾਵੇ ਕਿ ਜਿਹੜੀ ਮੁਖਵਿੰਦਰ ਸਿੰਘ ਛੀਨਾ ਹੋਰਾਂ ਦੀ ਅਗਵਾਈ ਵਿੱਚ ਸਿੱਟ ਬਣੀ ਸੀ, ਉਹਦੇ ਵਿੱਚ ਜਿਹੜੀਆਂ ਕਾਰਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੀਆਂ ਸੀ ਉਹ ਕਿੱਥੇ ਵੇਚੀਆਂ ਗਈਆਂ, ਕਿੱਥੇ ਨਵੀਆਂ ਕਾਰਾਂ ਖਰੀਦੀਆਂ ਗਈਆਂ, ਜਾਂ ਆਮਦਨ ਦੇ ਸਰੋਤਾਂ ਨੂੰ ਲੈ ਕੇ ਵੀ ਬਿਕਰਮ ਸਿੰਘ ਮਜੀਠੀਆ ਤੋਂ ਕੁਝ ਕਾਗਜ਼ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਿੱਚ ਬਣੀ ਸਿੱਟ ਨੇ ਮੰਗੇ ਸੀ। ਤਾਂ ਹੁਣ ਵੇਖਣਾ ਹੋਏਗਾ ਕਿ ਨਵੀਂ ਸਿੱਟ ਕਿਸ ਤਰ੍ਹਾਂ ਦੇ ਸਵਾਲ ਜਵਾਬ ਬਿਕਰਮ ਮਜੀਠੀਆ ਤੋਂ ਕਰਦੀ ਹੈ, ਤੇ ਜਿਸ ਤਰ੍ਹਾਂ ਦਾ ਖਦਸ਼ਾ ਗ੍ਰਿਫਤਾਰੀ ਦਾ ਬਿਕਰਮ ਬਿਕਰਮ ਸਿੰਘ ਮਜੀਠੀਆ ਨੇ ਪ੍ਰਗਟ ਕੀਤਾ ਹੈ, ਤਾਂ ਕਿਹਾ ਜਾ ਰਿਹਾ ਕਿ ਜੇ ਤਾਂ ਉਹ ਬਾਹਰ ਆ ਗਏ ਤਾਂ ਕਿਤੇ ਨਾ ਕਿਤੇ ਉਹ ਇਸ ਮਾਮਲੇ ਦਾ ਖੁਲਾਸਾ ਬਾਹਰ ਆ ਕੇ ਜ਼ਰੂਰ ਕਰਨਗੇ ਕਿ ਕਿਸ ਤਰ੍ਹਾਂ ਵਿਧਾਇਕਾਂ ਵੱਲੋਂ ਸਰਕਾਰ ਜਿਹੜੀ ਉਹਨਾਂ ਦੇ ਪਰਦੇ ਪਾ ਰਹੀ ਹੈ ਵਿਧਾਇਕਾਂ ਦੇ, ਤਾਂ ਕਿਤੇ ਨਾ ਕਿਤੇ ਹੁਣ ਵੇਖਣਾ ਹੋਏਗਾ ਕਿ ਬਿਕਰਮ ਸਿੰਘ ਮਜੀਠੀਆ ਬਾਹਰ ਆਉਂਦੇ ਆ ਜਾਂ ਉਹਨਾਂ ਦੀ ਗ੍ਰਿਫਤਾਰੀ ਕਰਦੀ ਹੈ ਨਵੀਂ ਬਣੀ ਸਿੱਟ। ਕੈਮਰਾਮੈਨ ਮਨਿਕੇਂਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।
ਘਬਰਾਹਟ ਨੇ bhagwantmann ਨੂੰ।
ਮੈਨੂੰ ਲੱਗਦਾ ਕੇਜਰੀਵਾਲ ਨੂੰ ਅਠਾਰਾਂ ਨੂੰ ਸੱਦਿਆ, ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ। ਫਰਕ ਇੰਨਾ ਕਿ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਵਿਪਾਸਨਾ ਤੇ ਬੈਠਣ ਲੱਗਿਆ। ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦੀ, ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਨਾ ਤਾਂ ਉਹਨੂੰ ਝੰਡਾ ਰਲਾਉਣਾ ਚਾਹੀਦਾ, ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸਤਾ ਤੇ ਉਹਦੀ ਮੈਂਬਰਸ਼ਿਪ ਡਿਸਕੁਆਲੀਫਾਈ ਹੋਣੀ ਚਾਹੀਦੀ, ਕਿਉਂਕਿ ਲਾਅ is above ਆਲ। ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ, ਮੈਂ ਤੁਹਾਨੂੰ ਦੱਸਦਾ। ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਝੰਡਾ ਉਹ ਵੀ ਨਾ ਲਹਿਰਾਵੇ, ਕਿਉਂਕਿ ਇਹੋ ਜਿਹੇ ਬੰਦੇ ਝੰਡਾ ਲਹਿਰਾਉਣ ਦੇ ਹੱਕਦਾਰ ਨਹੀਂ ਹੈ।
ਕੀ ਛੱਬੀ ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਜੀ? ਝੰਡਾ ਲਹਿਰਾਉਣ ਤੋਂ ਪਹਿਲਾਂ
ਕਿਉਂ ਨਹੀਂ ਆ ਸਕਦੀ? ਜੇ ਦਾਸ ਨਾ ਅੰਦਰ ਗਿਆ ਤੇ ਆ ਸਕਦੀ। ਮੁੱਖ ਮੰਤਰੀ thank you ਭਾਈ। ਸਾਡੀ ਤਾਂ ਵਿਪਾਸਨਾ ਕੋਈ ਨਹੀਂ, ਤਾਂ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਬੰਦੇ ਆ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਇੱਧਰ ਵੀ ਰਾਜੀ ਉਧਰ ਅੰਦਰ ਵੀ ਰਾਜੀ।
ਜੋ
ਭਗਵੰਤ ਸਿੰਘ ਮਾਨ ਨੂੰ ਇੱਕੋ ਬੇਨਤੀ ਆ, ਪਰ ਆਈ ਇਹ ਸੀਟ ਸਦਾ ਨਹੀਂ ਰਹਿਣੀ, ਤੇ ਜਦੋਂ ਤੇਰੀ ਵਾਰੀ ਆਈ ਹੈ ਨਾ, ਵੇਖੀ ਅੰਤਰਾ ਵੱਟੋ ਵੱਟ ਭਜਾਵਾਂਗੇ, ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ। ਮੈਨੂੰ ਲੱਗਦਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ, ਕਹਿੰਦੇ ਤਾਂ ਲਿਵਰ ਲੁਵਰ ਬਹਿ ਗਿਆ।
ਮਜੀਠੀਆ ਸਾਹਿਬ,
ਕੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉ।
ਜੀ ਮਜੀਠੀਆ ਸਾਹਿਬ।
ਤਾਂ ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਸਿੱਟਾਂ ਬੇਸਿੱਟਾਂ ਰਹਿਣ ਤਾਂ ਵੀ ਸਤਿਕਾਰ ਕਰਦਾ। ਮੈਂ ਤਾਂ ਛੀਨਾ ਸਾਹਿਬ ਦਾ ਦੇਖੋ, ਉਹਦੇ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਇਕੱਲੇ ਦਾਸ ਨੂੰ ਸੱਦਿਆ, ਤੁਹਾਨੂੰ ਤਾਂ ਨਹੀਂ ਸੱਦਿਆ।
ਬਾਈ
ਭਗਵੰਤ ਮਾਨ ਦੀਆਂ ਭਗਵੰਤ ਮਾਨ ਦੀਆਂ ਚੀਕਾਂ ਕਢਾਉਣੀਆਂ ਸੀ,
ਥੱਲੇ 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 ਕਰ ਲੈ ਬਾਈ, ਥੱਲੇ ਕਰ, ਥੱਲੇ ਕਰ, ਥੱਲੇ ਕਰ ਲਓ ਬਾਈ। ਮੈਂ ਕਿਹੜੀ
ਚੀਕਾਂ ਚੀਕਾਂ ਭਗਵੰਤ ਮਾਨ ਦੀਆਂ ਨਿਕਲ ਗਈਆਂ ਨੇ। ਭਗਵੰਤ ਸਿਆਂ, ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿ ਕੇ ਚੱਲਿਆ।
ਬਾਈ ਮਾੜੀ ਬਾਤ ਉੱਥੇ ਆ ਜਾ ਮਾੜਾ।
ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਸ ਤੋਂ ਬਾਅਦ ਸਤਾਈ ਸਫਿਆਂ ਦੀ ਟਿੱਪਣੀ ਆਈ।
Thank you.
ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ, ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ।
ਉਹ ਬੇਟੀ ਵਾਲੇ ਥੱਲੇ ਕਰ ਲੈ, ਮੈਂ ਕਿਹੜੀ ਯਾਰ,
ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ।
ਥੱਲੇ ਥੱਲੇ ਕਰ।
ਔਰ ਸਿੱਟ ਦਾ ਲੈਵਲ ਹੁਣ ਉੱਤੋਂ ਥੱਲੇ ਨੂੰ ਆਈ ਜਾਂਦਾ। ਮੈਂ ਬੜਾ ਸਪਸ਼ਟ ਹਾਂ ਜੀ, ਵੇਖੋ ਹਾਲਾਤ ਵੇਖ ਲਓ, ਕਾਨੂੰਨ ਤਾਂ ਕਾਨੂੰਨ, ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ। ਇਹ ਸਾਰੇ ਫੈਸਲਿਆਂ ਤੇ ਪਹਿਲਾਂ ਟ੍ਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ, ਉਹ ਇਹ ਨਹੀਂ ਮੰਨਦੇ। ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ, ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ, ਕੇਜਰੀਵਾਲ ਨੂੰ, ਮੇਰੇ ਯਾਰ ਨੂੰ, ਉਹ ਤਾਂ ਜਾਂਦਾ ਨਹੀਂ। ਮੈਨੂੰ ਸੱਤ ਵਾਰੀ ਸੱਦਿਆ। ਕੱਲਾ ਸ਼ਹੀਦੀ ਦਿਹਾੜੇ ਤੇ ਨਹੀਂ ਮੈਂ ਆਇਆ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ। ਬਾਕੀ ਜਿੰਨੀ ਵਾਰੀ ਮੈਂ ਸੱਦਿਆ, ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸਿੱਟਾਂ ਦਾ ਹਾਲ ਵੇਖ ਲਓ, ਕਿੰਨੀ ਪੋਲੀਟੀਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ। ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ? ਥਾਣੇਦਾਰ ਦਿੰਦੇ ਹੁੰਦੇ ਪਰਚਾ, ਸਾਨੂੰ ਤਾਂ ਡੀਜੀਪੀ ਨੇ ਪਰਚਾ ਦਿੱਤਾ। ਉਹ ਡੀਜੀਪੀ ਚਟੋਪਾਧਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ, ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਕਰਤਾ। ਜਿੰਨੀਆਂ ਵੀ ਸਿੱਟਾਂ ਨੇ, ਏਜੰਸੀਆਂ ਨੇ, ਇਹ ਕੇਜ ਪੈਰਟ ਨੇ, ਤੋਤੇ ਨੇ ਸਰਕਾਰਾਂ ਦੇ। ਹੁਣ ਚੱਲੇ ਆ ਭਾਈ ਉਹਨਾਂ ਕੋਲ। ਹੁਣ ਚੂਰੀ ਉੱਤੋਂ ਕਿਹੜੀ ਪੈਂਦੀ ਹੈ, ਨਹੀਂ ਪੈਂਦੀ, ਉਹ ਕੀ ਕਹਿੰਦੇ ਆ, ਨਹੀਂ ਕਹਿੰਦੇ, ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ। ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਮੁੱਲ ਜਾਇਓ।